ਪੰਜਾਬ ਭਰ ਦੇ ਵਿੱਚ ਜਿਹੜੇ ਸਰਕਾਰੀ ਹਸਪਤਾਲ ਹੈ, ਉਹਨਾਂ ਦੇ ਵਿੱਚ ਓਟ ਕਲੀਨਿਕ ਕਰਮਚਾਰੀਆਂ ਦੀ, ਨਸ਼ਾ ਛਡਾਊ ਕੇਂਦਰਾਂ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਵੱਲੋਂ ਪੂਰੇ ਸੂਬੇ ਦੇ ਵਿੱਚ ਹੜਤਾਲ ਕੀਤੀ ਗਈ ਹੈ। ਉਸ ਨਾਲ ਜਿਹੜੇ ਮਰੀਜ਼ ਹੈ ਉਹ ਪਰੇਸ਼ਾਨ ਹੋ ਰਹੇ ਹਨ। ਤੁਸੀਂ ਦੇਖ ਰਹੇ ਹੋ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਓਟ ਕਲੀਨਿਕ, ਓਟ ਕਲੀਨਿਕ ਦੇਖੋ ਲਿਖਿਆ ਸਮਾਣਾ ਸਿਵਲ ਹਸਪੀਟਲ ਦਾ ਲਿਖਿਆ ਹੋਇਆ, ਇਹਨੂੰ ਜੰਦਾ ਲੱਗਿਆ ਪਿਆ ਹੈ। ਜੰਦਾ ਲੱਗਿਆ, ਜੰਦਾ ਲੱਗਣ ਕਰਕੇ ਕੋਈ ਇੱਥੇ ਨਸ਼ਾ ਛਡਾਊ ਜਿਹੜੇ ਯੂਨੀਅਨ ਵੱਲੋਂ ਸਟ੍ਰਾਈਕ ਦੇਖੋ ਤੁਸੀਂ, ਸਟ੍ਰਾਈਕ ਦਾ ਉਹਨਾਂ ਨੇ ਆਪਣਾ ਲਿਖਤਾ ਇੱਥੇ ਵੀ ਅੱਜ ਹੜਤਾਲ ਹੈ। ਇਸ ਕਰਕੇ ਹੜਤਾਲ ਕਰਕੇ ਮਰੀਜ਼ਾਂ ਨੂੰ ਕਿੰਨੀ ਮੁਸ਼ਕਿਲ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਮਰੀਜ਼ ਬੈਠੇ ਇੱਥੇ ਦਵਾਈਆਂ ਲੈਣ ਵਾਸਤੇ ਆਏ ਹੈ, ਇਹਨਾਂ ਮਰੀਜ਼ਾਂ ਨੂੰ ਦਿੱਕਤ ਆ ਰਹੀ ਹੈ, ਦਵਾਈ ਨਹੀਂ ਮਿਲ ਰਹੀ ਕਿਉਂਕਿ ਰੋਜ਼ਾਨਾ ਦਵਾਈ ਲੈਣ ਆਉਣਾ ਪੈਂਦਾ ਹੈ। ਸਰਕਾਰ ਇਹਨਾਂ ਨੂੰ ਦਵਾਈ ਦਿੰਦੀ ਹੈ ਵੀ ਤਾਂ ਕਿ ਇਹ ਕੋਈ ਮਾੜਾ ਨਸ਼ਾ ਨਾ ਕਰਨ। ਸਰਕਾਰ ਜੀ, ਤੁਹਾਡਾ ਕੀ ਨਾਮ ਹੈ?
ਮਲਕੀਤ ਸਿੰਘ ਜੀ।
ਹਾਂ ਮਲਕੀਤ ਸਿੰਘ, ਕਿਹੜੇ ਪਿੰਡ ਤੋਂ ਆਏ ਹੋ?
ਘੱਗਾ ਜੀ।
ਘੱਗੇ ਦਵਾਈ ਤੁਸੀਂ ਲੈਣ ਆਏ ਹੋ?
ਹਾਂ, ਦਵਾਈ ਲੈਣ ਆਏ।
ਇੱਥੇ ਬੰਦ ਹੈ ਹੁਣ?
ਇਹ ਬੰਦ ਹੈ ਜੀ, ਕਹਿੰਦੇ ਵੀ 8 ਵਜੇ ਖੁੱਲ ਜਾਂਦਾ, ਬੰਦ ਪਿਆ ਇਸ ਟਾਈਮ। ਤੁਹਾਨੂੰ ਵੀ ਦੇਖ ਨਹੀਂ ਜੀ, ਜਿਹੜੀ ਆਪਣੀ ਉਹ ਪਰੇਸ਼ਾਨੀ ਹੈ ਇਹ ਬਹੁਤ ਜ਼ਿਆਦਾ ਹੈ ਸਾਨੂੰ।
ਪਤਾ ਹੈ ਹੜਤਾਲ ਹੈ ਤੁਹਾਨੂੰ?
ਅਸੀਂ ਉੱਥੋਂ ਬੱਸ ਚੜ੍ਹ ਕੇ ਆਨੇ ਆ, ਉਹ ਟਾਈਮ ਨਾਲ ਦਵਾਈ ਨਹੀਂ ਮਿਲਦੀ।
ਬੱਸ ਤੋਂ ਆਏ ਹੋ ਤੁਸੀਂ?
ਹਾਂਜੀ, ਬੱਸ ਚੜ੍ਹ ਕੇ ਆਨੇ।
ਲੈਣਾ ਇੱਥੇ?
ਹਾਂ ਜੀ, ਦਵਾਈ ਲੈਣ ਆਏ ਜੀ।
ਹਾਂ, ਦਵਾਈ ਮਿਲੀ ਤੁਹਾਨੂੰ?
ਨਾ ਜੀ, ਆ ਕੇ ਉਰੇ ਪਤਾ ਲੱਗ ਰਿਹਾ, ਕਹਿੰਦੇ ਹੜਤਾਲ ਆ ਜੀ।
ਜੰਦਾ ਲੱਗ ਰਿਹਾ ਹੈ?
ਜਿੰਦਾ ਲੱਗ ਰਿਹਾ, ਹਾਂ ਜੀ। ਸਵੇਰ ਦੇ 8 ਵਜੇ ਦੇ ਬੈਠੇ ਹੋਏ ਹਾਂ ਉਰੇ।
ਸਵੇਰੇ 8 ਵਜੇ ਆ ਗਏ ਤੁਸੀਂ?
ਹਾਂ ਜੀ, 8 ਵਜੇ ਆ ਗਏ ਸਾਰੇ।
ਰਾਮਪਾਲ ਸਿੰਘ।
ਤੁਸੀਂ ਦਵਾਈ ਲੈਣ ਆਏ ਸੀ?
ਦਵਾਈ ਲੈਣ ਆਏ ਜੀ। ਨਹੀਂ ਮਿਲੀ ਜੀ।
ਕੀ ਹਾਲਾਤ ਹੈ ਇੱਥੇ?
ਹਾਲਾਤ ਜਿੰਦਾ ਲੱਗਿਆ ਜੀ।
ਜੰਦਾ ਲੱਗਿਆ।
ਇਹਦੇ 'ਚ ਮੈਂ ਦੱਸ ਦੇਣਾ ਚਾਹੁੰਦਾ ਜੀ, ਅਸੀਂ 2014 ਤੋਂ ਭਰਤੀ ਹਾਂ ਤੇ ਪ੍ਰੋਪਰ ਚੈਨਲ ਤੇ ਪੰਜਾਬ ਸਰਕਾਰ ਜਿਹੜਾ ਹੈਗਾ ਮੁਲਾਜ਼ਮਾਂ ਦਾ ਸ਼ੋਸ਼ਣ ਕਰ ਰਹੀ ਹੈ। ਇੱਕ ਨਸ਼ੇ ਦਾ ਜਿਹੜਾ ਅਹਿਮ ਪ੍ਰੋਜੈਕਟ ਆ, ਇੱਕ ਅਹਿਮ ਸਰਕਾਰ ਦਾ, ਜਿਹਦੇ 'ਤੇ ਅਸੀਂ ਇੱਕ ਪਹਿਲ ਦਰਜੇ ਦੇ ਸਿਪਾਹੀਆਂ ਵਾਂਗ ਕੰਮ ਕਰ ਰਹੇ ਹਾਂ, ਪਰ ਸਰਕਾਰ ਪਿਛਲੇ 2.5 ਸਾਲਾਂ ਤੋਂ ਕਿਸੇ ਤਰ੍ਹਾਂ ਦਾ ਵੀ ਕੋਈ ਸਾਡੇ ਨਾਲ ਬਹਿ ਕੇ ਮੀਟਿੰਗ ਨਹੀਂ ਕਰ ਰਹੀ। ਚਾਰ ਲਿਖਤ ਮੀਟਿੰਗਾਂ
ਦੀ ਹੈ, ਉਸ ਤੇ ਗੱਲਬਾਤ ਕੋਈ ਸੱਦਾ ਆਇਆ ਸੀ?
ਬਿਲਕੁਲ ਨਹੀਂ ਜੀ, ਚਾਰ ਲਿਖਤ ਮੀਟਿੰਗਾਂ ਦੇ ਕੇ ਸੀਐਮ ਸਾਹਿਬ ਮੁੱਕਰ ਗਏ ਨੇ ਤੇ ਕਿਸੇ ਵੀ ਮੁਲਾਜ਼ਮਾਂ ਦੀ ਕੋਈ ਉਹਨਾਂ ਨੇ ਗੱਲ ਨਹੀਂ ਸੁਣੀ ਅੱਜ ਤੱਕ। ਤੇ ਇੱਕ ਡ੍ਰੀਮ ਪ੍ਰੋਜੈਕਟ ਹੈ ਸਰਕਾਰ ਦਾ ਡਰੱਗ ਐਰੈਡੀਕੇਸ਼ਨ ਦਾ, ਤੇ ਚੋਣ ਮਨੋਰਥ ਪੱਤਰ ਦੇ ਵਿੱਚ ਇਹਨਾਂ ਨੇ ਇੱਕ ਨਸ਼ੇ ਨੂੰ ਠੱਲ ਪਾਉਣ ਦੀ ਜਿਹੜੀ ਗੱਲ ਕੀਤੀ ਸੀ, ਉਹਦੇ 'ਚ ਅਸੀਂ ਇੱਕ ਫਸਟ ਲਾਈਨ ਸੋਲਜਰਸ ਕੰਮ ਕਰ ਰਹੇ ਹਾਂ, ਪਰ ਸਰਕਾਰ ਹਜੇ ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਹੈਗੀ। ਸਾਡੀਆਂ ਸੂਬਾ ਪੱਧਰੀ ਹੜਤਾਲ ਹੈ ਜੀ।
ਸੂਬੇ ਭਰ 'ਚ? ਬੰਦੇ ਪੰਜਾਬ ਦੇ ਸਾਰੇ?
ਹਾਂਜੀ, ਸਾਰੇ ਆਲਮੋਸਟ ਸਾਰੇ ਕਲੀਨਿਕ ਬੰਦ ਹੈ ਜੀ। ਤੇ ਇਹਦੇ 'ਚ 2.5 ਤੋਂ 3 ਲੱਖ ਮਰੀਜ਼ ਜਿਹੜਾ ਸਰਕਾਰੀ ਅਫੈਕਟਡ ਹੈ ਜੀ।
ਇਫੈਕਟਡ ਹੈ?
ਤੇ ਕੱਲ ਜਿਹੜਾ ਹੈਗਾ ਸੂਬਾ ਪੱਧਰੀ ਰੋਸ ਹੈ ਸਾਡਾ ਜਲੰਧਰ ਵਿਖੇ ਹੈ, OCM ਕੋਠੀ ਦੇ ਬਾਹਰ ਅਸੀਂ ਉਹਨਾਂ ਦੇ ਕਰਾਂਗੇ ਜਾ ਕੇ।
ਓਕੇ, ਠੀਕ ਹੈ। ਜੰਦਾ ਲੱਗਿਆ, ਦਵਾਈ ਨਹੀਂ ਮਿਲ ਰਹੀ ਮਰੀਜ਼ਾਂ ਨੂੰ। ਓਟ ਕਲੀਨਿਕ ਮੁਲਾਜ਼ਮਾਂ ਦੀ ਹੜਤਾਲ ਹੈ ਸੂਬੇ ਭਰ ਦੇ ਵਿੱਚ। ਹੜਤਾਲ ਕਰਕੇ ਅੱਜ ਕਰੀਬ 4.5-5 ਲੱਖ ਜਿਹੜਾ ਮਰੀਜ਼ ਹੈ ਉਹ ਪਰੇਸ਼ਾਨ ਹੋ ਰਿਹਾ, ਉਹਨਾਂ ਨੂੰ ਦਵਾਈਆਂ ਨਹੀਂ ਮਿਲ ਰਹੀ। ਕੋਈ 20 ਕਿਲੋਮੀਟਰ ਤੋਂ ਆ ਰਿਹਾ ਹੈ, ਕੋਈ 15 ਕਿਲੋਮੀਟਰ ਤੋਂ ਆ ਰਿਹਾ ਹੈ, ਕੋਈ ਸ਼ਹਿਰ ਤੋਂ ਆ ਰਿਹਾ, ਕੋਈ ਪਿੰਡ ਤੋਂ ਆ ਰਿਹਾ ਹੈ। ਹੁਣ ਪ੍ਰਸ਼ਾਸਨ ਤੇ ਸਰਕਾਰ, ਸਿਹਤ ਵਿਭਾਗ ਇਨ ਮੁਲਾਜ਼ਮਾਂ ਦੀ ਹੜਤਾਲ ਨੂੰ ਖੁਲਵਾਉਣ ਦੇ ਲਈ ਅਤੇ ਇਹਨਾਂ ਕੀ ਮੰਗਾਂ ਨੂੰ ਕਿਸ ਤਰ੍ਹਾਂ ਪੂਰੀ ਕਰਦੀ ਹੈ, ਉਹ ਆਉਣ ਵਾਲਾ ਸਮੇਂ ਦੱਸੇਗਾ, ਲੇਕਿਨ ਮਰੀਜ਼ ਇਸ ਟਾਈਮ ਪਰੇਸ਼ਾਨ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.